ਜਿੰਦਾਬਾਦ। ਗੱਡੀ ਅੱਗੇ ਕਰੋ ਬਾਈ, ਠੇਕੇਦਾਰ ਜੀ, ਗੱਡੀ ਅੱਗੇ ਕਰੋ। ਤੇ ਗੱਡੀ ਅੱਗੇ ਕਰ ਲਓ। ਠੇਕੇਦਾਰ ਜੀ, ਗੱਡੀ ਅੱਗੇ ਕਰੋ, ਗੱਡੀਆਂ ਅੱਗੇ ਕਰੋ ਜੀ। ਲੱਸੀ ਦਾ ਲੰਗਰ, ਠੰਡੀ ਲੱਸੀ ਦਾ ਲੰਗਰ। ਅੱਗੇ ਗੱਡੀ ਵਾਲਾ ਸਾਊਂਡ ਵਾਲੀ ਗੱਡੀ ਅੱਗੇ ਕਰੋ, ਸਾਊਂਡ ਵਾਲੀ ਗੱਡੀ ਅੱਗੇ ਕਰੋ। ਹੈਲੋ, ਸਾਡੇ ਸੈਲਾ ਖੁਰਦ ਬਹੁਜਨ ਸਮਾਜ ਪਾਰਟੀ ਦੇ ਸਾਰੇ ਵਰਕਰ, ਸਮਰਥਕ, ਅਹੁਦੇਦਾਰ ਸਾਹਿਬਾਨ, ਅੱਗੇ ਨੂੰ ਕਰੋ ਗੱਡੀ, ਗੱਡੀ ਅੱਗੇ ਨੂੰ ਕਰੋ। ਬਾਬਰ, ਗੱਡੀ ਅੱਗੇ ਕਰੋ, ਗੱਡੀ ਅੱਗੇ ਕਰੋ, ਥੋੜੀ ਜਿਹੀ ਅੱਗੇ ਗੱਡੀ ਕਰੋ। ਸਾਡੇ ਸੈਲਾ ਖੁਰਦ ਤੋਂ ਮਨਜੀਤ ਸਿੰਘ ਲਾਡੀ ਜੀ, ਮਨਜੀਤ ਸਿੰਘ ਲਾਡੀ ਜੀ ਉਹ ਸਰੋਪਾ ਦੇ ਕੇ ਸਾਡੇ ਬਹੁਜਨ ਸਮਾਜ ਪਾਰਟੀ ਦੇ ਉਮੀਦਵਾਰ ਸਰਦਾਰ ਜਸਵੀਰ ਸਿੰਘ ਗੜੀ ਸਾਹਿਬ, ਉਹਨਾਂ ਦਾ ਸਵਾਗਤ ਕਰਨ, ਧੰਨਵਾਦ ਕਰਨ ਤੇ ਜੀ ਔਰ ਸਾਡੇ ਰੇਸ਼ਮ ਭਾਜੀ ਔਰ ਜਗਰਾਮ ਸਿੰਘ ਜੀ, ਸਾਡੇ ਗਿਆਨ ਭਾਜੀ, ਸਾਰੇ ਹੀ ਬਹੁਜਨ ਸਮਾਜ ਪਾਰਟੀ ਦੇ ਜਿਹੜੀ ਟੀਮ ਹੈ, ਪੰਚ ਪ੍ਰੇਮ ਸਿੰਘ ਜੀ।
ਵੀਰ ਸਿੰਘ ਗੜੀ ਜਿੰਦਾਬਾਦ, ਸਿੰਘ ਗੜੀ ਜਿੰਦਾਬਾਦ, ਵੀਰ ਸਿੰਘ ਗੜੀ ਜਿੰਦਾਬਾਦ।
ਸੋ ਮੈਂ ਬੇਨਤੀ ਕਰਾਂਗਾ, ਬਹੁਜਨ ਸਮਾਜ ਪਾਰਟੀ ਲੋਕ ਸਭਾ ਸ਼੍ਰੀ ਅਨੰਦਪੁਰ ਸਾਹਿਬ ਦੇ ਉਮੀਦਵਾਰ ਸਰਦਾਰ ਜਸਵੀਰ ਸਿੰਘ ਗੜੀ ਸਾਹਿਬ ਉਹ ਸੈਲਾ ਖੁਰਦ ਵਿਖੇ ਪਹੁੰਚੇ ਨੇ। ਟ੍ਰੈਫਿਕ ਨੂੰ ਲੰਘਣ ਦਿਓ। ਟਰੱਕ ਪਿੱਛੇ ਕਰਕੇ ਬੱਸ ਲਗਾਓ ਬਈ। ਮੈਂ ਬੇਨਤੀ ਕਰਾਂਗਾ, ਬਹੁਜਨ ਸਮਾਜ ਪਾਰਟੀ ਦੇ ਉਮੀਦਵਾਰ ਸਰਦਾਰ ਜਸਵੀਰ ਸਿੰਘ ਗੜੀ, ਪ੍ਰਧਾਨ ਬਹੁਜਨ ਸਮਾਜ ਪਾਰਟੀ ਪੰਜਾਬ, ਉਹ ਆਪਣੇ ਸਰਦਾਰ ਜਸਵੀਰ ਸਿੰਘ ਗੜੀ ਸਾਹਿਬ, ਉਮੀਦਵਾਰ ਬਹੁਜਨ ਸਮਾਜ ਪਾਰਟੀ ਲੋਕ ਸਭਾ ਹਲਕਾ ਸ਼੍ਰੀ ਅਨੰਦਪੁਰ ਸਾਹਿਬ, ਉਹਨਾਂ ਦਾ ਸਨਮਾਨ ਕੀਤਾ ਗਿਆ।
ਸੋ ਮੈਂ ਬੇਨਤੀ ਕਰੂੰਗਾ, ਬਹੁਜਨ ਸਮਾਜ ਪਾਰਟੀ ਪੰਜਾਬ ਦੇ ਪ੍ਰਧਾਨ, ਉਮੀਦਵਾਰ ਲੋਕ ਸਭਾ ਹਲਕਾ ਸ਼੍ਰੀ ਅਨੰਦਪੁਰ ਸਾਹਿਬ, ਸਰਦਾਰ ਜਸਵੀਰ ਸਿੰਘ ਗੜ੍ਹੀ ਸਾਹਿਬ, ਉਹ ਆਪਣੇ ਵਿਚਾਰ ਤੁਹਾਡੇ ਨਾਲ ਸਾਂਝੇ ਕਰਨਗੇ। ਬਡੇਸਰੋਂ ਦੀ ਇਸ ਧਰਤੀ ਤੇ, ਬਡੇਸਰੋਂ ਦੇ ਅੱਡੇ ਤੇ ਸਰਦਾਰ ਜਸਵੀਰ ਸਿੰਘ ਗੜ੍ਹੀ ਸਾਹਿਬ।
ਸਾਰੇ ਸਤਿਕਾਰਯੋਗ ਬਹੁਜਨ ਸਮਾਜ ਪਾਰਟੀ ਦੇ ਵਰਕਰਾਂ, ਸਮਰਥਕਾਂ ਦਾ ਧੰਨਵਾਦ। ਇੱਕ ਜੂਨ ਨੂੰ ਵੋਟਾਂ ਆ ਔਰ ਇੱਕ ਜੂਨ ਨੂੰ ਵੋਟਾਂ ਮੌਕੇ ਤੁਸੀਂ ਇੱਕ ਇੱਕ ਵੋਟ ਹਾਥੀ ਚੋਣ ਨਿਸ਼ਾਨ ਤੇ ਪਾਣੀ ਵੀ ਆ, ਪਵਾਉਣੀ ਵੀ ਆ। ਜਿਸ ਤਰੀਕੇ ਨਾਲ ਪਿੰਡ ਪਿੰਡ, ਗਲੀ ਗਲੀ, ਸ਼ਹਿਰ ਸ਼ਹਿਰ ਇਹ ਲਹਿਰ ਚੱਲ ਰਹੀ ਆ ਕਿ ਇਸ ਵਾਰੀ ਆਪਣੇ ਵਾਲੇ ਨੇ ਜਿੱਤਣਾ, ਆਪਣੇ ਇਲਾਕੇ ਵਾਲੇ ਨੇ ਜਿੱਤਣਾ। ਹਰ ਜਾਤੀ, ਹਰ ਧਰਮ ਦੇ ਲੋਕਾਂ ਨੂੰ ਅਪੀਲ ਕਰੋ ਕਿ ਇਸ ਵਾਰੀ ਜਾਤੀ ਪੇ ਨਾ ਪਾਤੀ ਪੇ, ਬਟਨ ਦਬਾਓ ਹਾਥੀ ਪੇ। ਇਹ ਆਪਣੇ ਹਲਕੇ ਦਾ ਉਮੀਦਵਾਰ ਹੈ। ਜੇ ਤੁਸੀਂ ਕਾਂਗਰਸ ਨੂੰ ਵੋਟ ਪਾਈ, ਉਹ ਸੰਗਰੂਰ ਡਿੱਗਣੀ ਆ। ਜੇ ਤੁਸੀਂ ਤੱਕੜੀ ਨੂੰ ਵੋਟ ਪਾਈ, ਉਹ ਪਟਿਆਲੇ, ਸਨੌਰ, ਘਨੌਰ ਜਾ ਕੇ ਡਿੱਗਣੀ ਆ। ਤੇ ਜੇ ਝਾੜੂ ਨੂੰ ਵੋਟ ਪਾਈ, ਤੇ ਉਹ ਮੱਧ ਪ੍ਰਦੇਸ਼ ਤੋਂ ਆਏ ਉਮੀਦਵਾਰ ਨੂੰ ਡਿੱਗਣੀ ਆ। ਇਹ ਆਪਣੇ ਇਲਾਕੇ ਦਾ ਉਮੀਦਵਾਰ ਹੈ, ਆਪਣਾ ਉਮੀਦਵਾਰ ਹੈ। ਇਸ ਕਰਕੇ ਸਾਰਿਆਂ ਨੂੰ ਸਮਝਾ ਕੇ ਇੱਕ ਇੱਕ ਵੋਟ ਜਿਹੜੀ ਹਾਥੀ ਚੋਣ ਨਿਸ਼ਾਨ ਤੇ। ਧੰਨਵਾਦ।